ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਤੁਸੀਂ ਕੱਲ ਮਾਘ ਮਹੀਨੇ ਦੀ ਮੱਸਿਆ ਵਾਲੇ ਦਿਨ ਇਸ ਇੱਕ ਪੰਕਤੀ ਦਾ ਜਾਪ ਹਰ ਵੇਲੇ ਬੋਲਦੇ ਰਹਿਣਾ ਹੈ। ਸਵੇਰੇ ਉੱਠਦਿਆਂ ਸਾਰ, ਰਾਤ ਨੂੰ ਸੌਣ ਤੋਂ ਪਹਿਲਾਂ, ਉੱਠਦਿਆਂ ਬਹਿੰਦਿਆਂ, ਤੁਰਦਿਆਂ ਫਿਰਦਿਆਂ, ਇੱਥੋਂ ਤੱਕ ਕਿ ਕੰਮ ਧੰਦੇ ਕਰਦਿਆਂ ਹੋਇਆਂ ਵੀ ਇਸ ਪੰਕਤੀ ਦਾ ਜਾਪ ਆਪਣੀ ਰਸਨਾ ਤੇ ਹਮੇਸ਼ਾ ਹੀ ਰਹਿਣਾ ਚਾਹੀਦਾ ਹੈ। ਸਾਡੇ ਹਿਰਦੇ ਵਿੱਚ ਇਹ ਪੰਕਤੀ ਚੱਲਦੀ ਰਹਿਣੀ ਚਾਹੀਦੀ ਹੈ, ਕਿਉਂਕਿ ਸਾਧ ਸੰਗਤ ਜੀ, ਜਿੰਨੀ ਹੀ ਇਹ ਪੰਕਤੀ ਸਾਡੀ ਰਸਨਾ ਤੇ ਰਹੇਗੀ, ਸਾਡੇ ਹਿਰਦੇ ਵਿੱਚ ਰਹੇਗੀ, ਓਨੀ ਹੀ ਕਿਰਪਾ ਕਲਗੀਧਰ ਮਹਾਰਾਜ ਪਾਤਸ਼ਾਹ ਜੀ ਦੀ ਸਾਡੇ ਤੇ ਹੋ ਜਾਵੇਗੀ। ਇਸ ਇੱਕ ਪੰਕਤੀ ਕਰਕੇ ਸਾਡੀਆਂ ਸਾਰੀਆਂ ਗਲਤੀਆਂ, ਗੁਨਾਹ, ਪਾਪ ਬਖਸ਼ੇ ਜਾਣਗੇ। ਇਸ ਇੱਕ ਪੰਕਤੀ ਕਰਕੇ ਸਾਡੀ ਕਿਸਮਤ, ਸਾਡੇ ਭਾਗ, ਸਾਡੇ ਲੇਖ ਬਦਲ ਸਕਦੇ ਹਨ। ਸੋ ਇਹ ਪੰਕਤੀ ਕਿਹੜੀ ਹੈ ਜੀ, ਇਹ ਸ਼ਬਦ ਕਿਹੜਾ ਹੈ ਤੇ ਕਿਹਨੇ ਸਾਡੇ ਭਾਗ ਬਦਲਣੇ ਹਨ, ਇਹ ਦੱਸਣ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾਇਓ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਇਸ ਵੀਡੀਓ ਨੂੰ ਤੁਸੀਂ ਸ਼ੁਰੂ ਤੋਂ ਲੈ ਕੇ ਅੰਤ ਤੱਕ ਧਿਆਨ ਨਾਲ ਸਰਵਣ ਕਰ ਲੈਣਾ ਹੈ, ਕਿਉਂਕਿ ਵੀਡੀਓ ਦੀ ਇੱਕ ਇੱਕ ਗੱਲ ਬੜੀ ਕੀਮਤੀ ਹੈ, ਸਾਡੇ ਕੰਮ ਆਉਣ ਵਾਲੀ ਹੈ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਜੀ ਮਾਘ ਮਹੀਨੇ ਦੀ ਮੱਸਿਆ ਦੇ ਬਾਰੇ। ਸਾਧ ਸੰਗਤ ਜੀ, ਮਾਘ ਮਹੀਨੇ ਦੇ ਵਿੱਚ ਮਾਘੀ ਦਾ ਤਿਉਹਾਰ ਵੀ ਜਿਹੜਾ ਹੈ ਨਾ, ਇਸ ਨੂੰ ਇਤਿਹਾਸ ਵਿੱਚ ਬਹੁਤ ਹੀ ਉੱਚਾ ਦਰਜਾ ਪ੍ਰਾਪਤ ਹੈ। ਇਸ ਦਿਨ ਬੋਲਦੇ ਹਨ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਉਹਨਾਂ ਦੇ ਚਾਲੀ ਸਿੰਘਾਂ ਵੱਲੋਂ ਲਿਖੇ ਹੋਏ ਬੇਦਾਵੇ ਨੂੰ ਪਾੜ ਕੇ ਉਹਨਾਂ ਨੂੰ ਬੰਧਨਾਂ ਤੋਂ ਮੁਕਤ ਕਰ ਦਿੱਤਾ ਸੀ। ਉਹਨਾਂ ਦੀ ਟੁੱਟੀ ਗੰਢੀ ਸੀ। ਇਹ ਉਹ ਸਿੰਘ ਹਨ ਜੋ ਅਨੰਦਪੁਰ ਸਾਹਿਬ ਵਿਖੇ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਬੇਦਾਵਾ ਲਿਖ ਕੇ ਦੇ ਆਏ ਸਨ ਕਿ ਤੁਸੀਂ ਸਾਡੇ ਗੁਰੂ ਨਹੀਂ, ਅਸੀਂ ਤੁਹਾਡੇ ਸਿੰਘ ਨਹੀਂ। ਪਰ ਸਾਧ ਸੰਗਤ ਜੀ, ਉਹਨਾਂ ਨੇ ਤਾਂ ਲਿਖ ਕੇ ਦਿੱਤਾ ਸੀ, ਪਰ ਕਲਗੀਧਰ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਤਾਂ ਇਹ ਗੱਲ ਨਹੀਂ ਮੰਨੀ, ਕਿਉਂਕਿ ਮਹਾਰਾਜ ਸੱਚੇ ਪਾਤਸ਼ਾਹ ਜੀ ਇੰਨੇ ਦਿਆਲੂ, ਇੰਨੇ ਕਿਰਪਾਲੂ ਹਨ, ਇੰਨਾ ਪਿਆਰ ਕਰਨ ਵਾਲੇ ਹਨ ਕਿ ਉਹ ਜਿਹਨੂੰ ਵੀ ਇੱਕ ਵਾਰ ਆਪਣਾ ਬਣਾ ਲੈਂਦੇ ਹਨ, ਉਹ ਫਿਰ ਜਿੰਨਾ ਮਰਜ਼ੀ ਜ਼ੋਰ ਲਾਵੇ, ਜਿੰਨਾ ਮਰਜ਼ੀ ਸੱਜੇ ਖੱਬੇ ਭਟਕ ਜਾਵੇ, ਪਰਮਾਤਮਾ ਜੀ ਉਹਨੂੰ ਭਟਕਣ ਨਹੀਂ ਦਿੰਦੇ, ਆਪਣੇ ਦਰ ਤੇ ਮੋੜ ਲਿਆਉਂਦੇ ਆ। ਬਸ ਇਹੀ ਕਿਰਪਾ ਉਹਨਾਂ ਚਾਲੀ ਸਿੰਘਾਂ ਤੇ ਕੀਤੀ ਸੀ। ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਸਦਕਾ ਜਦੋਂ ਉਹਨਾਂ ਸਿੰਘਾਂ ਨੂੰ ਆਪਣੀ ਗਲਤੀ ਦਾ ਅਹਿਸਾਸ ਹੋਇਆ ਕਿ ਅਸੀਂ ਆਹ ਕਿਹੜਾ ਕੰਮ ਕਰਕੇ ਆ ਗਏ, ਕਿਉਂਕਿ ਘਰ ਆਇਆਂ ਨੂੰ ਵੀ ਉਹਨਾਂ ਨੇ ਅੱਗੋਂ ਇਹ ਸੁਣਨ ਨੂੰ ਮਿਲਿਆ ਕਿ ਜੇ ਤੁਸੀਂ ਗੁਰੂ ਤੋਂ ਬੇਮੁਖ ਹੋ ਕੇ ਆ ਗਏ ਹੋ, ਜੇ ਤੁਸੀਂ ਗੁਰੂ ਤੋਂ ਬੇਮੁਖ ਹੋ ਕੇ ਆ ਗਏ ਹੋ ਤਾਂ ਫਿਰ ਸਾਡੇ ਲਈ ਵੀ ਕੁਝ ਨਹੀਂ ਲੱਗਦੇ ਤੁਸੀਂ। ਜੇ ਤੁਸੀਂ ਸ਼ਹੀਦ ਹੋ ਕੇ ਆਉਂਦੇ ਤਾਂ ਸਾਨੂੰ ਮਾਣ ਹੋਣਾ ਸੀ, ਪਰ ਤੁਸੀਂ ਗੁਰੂ ਸਾਹਿਬ ਜੀ ਨੂੰ ਬੇਦਾਵਾ ਲਿਖ ਕੇ ਦੇ ਆਏ ਹੋ, ਇਸ ਕਰਕੇ ਅੱਜ ਤੋਂ ਬਾਅਦ ਤੁਸੀਂ ਸਾਡੇ ਕੁਝ ਨਹੀਂ ਲੱਗਦੇ। ਸੋ ਇਸ ਤਰ੍ਹਾਂ ਜਦੋਂ ਘਰਦਿਆਂ ਨੇ ਵੀ ਉਹਨਾਂ ਦੇ ਮਨ ਨੂੰ ਹਲੂਣਾ ਮਾਰਿਆ ਤਾਂ ਗਲਤੀ ਦਾ ਅਹਿਸਾਸ ਹੋਇਆ ਕਿ ਸਾਡੇ ਤੋਂ ਬੜੀ ਵੱਡੀ ਭੁੱਲ ਹੋ ਚੁੱਕੀ ਹੈ।
ਜਦੋਂ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਨਾਲ ਖੜਨ ਦਾ ਵੇਲਾ ਸੀ, ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਸਾਥ ਦੇਣ ਦਾ ਵੇਲਾ ਸੀ, ਉਸ ਵੇਲੇ ਗੁਰੂ ਦਾ ਦਰ ਛੱਡ ਕੇ ਭੱਜ ਆਏ। ਹੁਣ ਸਾਨੂੰ ਕਿੱਥੇ ਢੋਈ ਮਿਲਣੀ। ਸੋ ਗਲਤੀ ਦਾ ਉਹਨਾਂ ਨੂੰ ਅਹਿਸਾਸ ਹੋਇਆ ਤਾਂ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਸ਼ਰਨ ਵਿੱਚ ਵਾਪਸ ਮੁੜ ਆਏ। ਖਿਦਰਾਣੇ ਦੀ ਢਾਬ ਦੀ ਜੰਗ ਵਿੱਚ ਮੁਗਲਾਂ ਦੇ ਨਾਲ ਬੜੀ ਬਹਾਦਰੀ ਨਾਲ ਜੰਗ ਲੜਦਿਆਂ ਹੋਇਆਂ ਉਹਨਾਂ ਚਾਲੀ ਸਿੰਘਾਂ ਨੇ ਸ਼ਹੀਦੀ ਪ੍ਰਾਪਤ ਕੀਤੀ। ਚਾਲੀ ਸਿੰਘਾਂ ਦੇ ਵਿੱਚੋਂ ਮਹਾਂ ਸਿੰਘ ਉਹ ਆਖਰੀ ਸਵਾਸ ਲੈ ਰਹੇ ਸਨ ਤਾਂ ਕਲਗੀਧਰ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਨਜ਼ਰ ਪਈ। ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਮਹਾਂ ਸਿੰਘ ਦਾ ਸੀਸ ਚੁੱਕ ਕੇ ਆਪਣੀ ਗੋਦੀ 'ਚ ਰੱਖ ਲਿਆ ਤੇ ਪੁੱਛਿਆ, ਦੱਸ ਪੁੱਤਰ, ਤੈਨੂੰ ਕੀ ਚਾਹੀਦਾ? ਜੇ ਕਵੇਂ ਤਾਂ ਦੋਵਾਂ ਜਹਾਨਾਂ ਦਾ ਸੁੱਖ ਤੇਰੇ ਕਦਮਾਂ 'ਚ ਲਿਖ ਦਈਏ, ਜੇ ਚਾਹਵੇਂ ਤਾਂ ਉਮਰ ਮੰਗ ਲਾ ਮੇਰੇ ਕੋਲੋਂ, ਸਵਾਸ ਮੰਗ ਲਾ। ਸਾਧ ਸੰਗਤ ਜੀ, ਮਹਾਂ ਸਿੰਘ ਕਲਗੀਧਰ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਸਮਰੱਥਾ ਬਾਰੇ ਜਾਣਦਾ ਸੀ। ਉਹਨੂੰ ਪਤਾ ਸੀ ਕਿ ਕਲਗੀਧਰ ਮਹਾਰਾਜ ਸੱਚੇ ਪਾਤਸ਼ਾਹ ਸਭ ਕੁਝ ਕਰਨ ਕਰਾਉਣ ਦੇ ਸਮਰੱਥ ਹਨ। ਮੈਂ ਜੋ ਵੀ ਮੰਗਾਂਗਾ ਮੈਨੂੰ ਮਿਲ ਜਾਵੇਗਾ। ਇਸ ਕਰਕੇ ਮਹਾਂ ਸਿੰਘ ਨੇ ਮਹਾਰਾਜ ਸੱਚੇ ਪਾਤਸ਼ਾਹ ਜੀ ਤੋਂ ਕੋਈ ਦੁਨਿਆਵੀ ਮੰਗ ਨਾ ਕੀਤੀ। ਉਹਨਾਂ ਨੇ ਵੱਡੀ ਮੰਗ ਕੀਤੀ, ਆਪਣੀ ਗਲਤੀ, ਆਪਣਾ ਗੁਨਾਹ, ਆਪਣਾ ਪਾਪ ਬਖਸ਼ਾ ਲਿਆ। ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਅੱਗੇ ਅਰਜ਼ੀ ਲਾ ਦਿੱਤੀ ਕਿ ਮਹਾਰਾਜ ਸੱਚੇ ਪਾਤਸ਼ਾਹ, ਜੋ ਗਲਤੀ ਅਸੀਂ ਚਾਲੀ ਸਿੰਘਾਂ ਨੇ ਕੀਤੀ, ਤੁਸੀਂ ਉਹ ਬੇਦਾਵਾ ਜਿਹੜਾ ਹੈ ਉਹਨੂੰ ਪਾੜ ਦਿਓ। ਸਤਿਗੁਰ ਸੱਚੇ ਪਾਤਸ਼ਾਹ ਜੀ, ਮੇਰੀਆਂ ਅੱਖਾਂ ਦੇ ਸਾਹਮਣੇ ਜਿਉਂਦੇ ਜੀ ਉਸ ਬੇਦਾਵੇ ਨੂੰ ਪਾੜੋ, ਸਾਡੀ ਟੁੱਟੀ ਗੰਢ ਲਓ, ਸਾਨੂੰ ਇਸ ਬੰਧਨ ਤੋਂ ਮੁਕਤ ਕਰ ਦਿਓ। ਸਾਧ ਸੰਗਤ ਜੀ, ਜਦੋਂ ਇਹ ਮੰਗ ਮਹਾਂ ਸਿੰਘ ਜੀ ਨੇ ਗੁਰੂ ਸਾਹਿਬ ਜੀ ਦੇ ਅੱਗੇ ਰੱਖੀ ਤਾਂ ਗੁਰੂ ਸਾਹਿਬ ਜੀ ਨੇ ਆਪਣੇ ਕਮਰ ਕੱਸੇ ਦੇ ਵਿੱਚੋਂ ਬੇਦਾਵਾ ਕੱਢ ਕੇ ਪਾੜ ਦਿੱਤਾ ਤੇ ਕਿਹਾ, ਲਓ ਤੁਹਾਨੂੰ ਮੁਕਤ ਕਰ ਦਿੱਤਾ। ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਉਹਨਾਂ ਦੀ ਗਲਤੀ, ਗੁਨਾਹ ਬਖਸ਼ ਦਿੱਤਾ, ਗਲ ਨਾਲ ਲਾ ਲਿਆ, ਉਹਨਾਂ ਦੀ ਟੁੱਟੀ ਗੰਢ ਲਈ। ਸਾਧ ਸੰਗਤ ਜੀ, ਇੱਥੇ ਸੋਚਣ ਵਾਲੀ ਗੱਲ ਹੈ ਕਿ ਜਦੋਂ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ, ਉਹ ਇਤਿਹਾਸ ਬਾਰੇ ਆਪਾਂ ਨੂੰ ਸਭ ਨੂੰ ਪਤਾ। ਆਪਾਂ ਪਿੱਛੇ ਗੱਲ ਕੀਤੀ ਹੈ ਕਿ ਜਦੋਂ ਸਰਸਾ ਨਦੀ ਪਾਰ ਕੀਤੀ ਸੀ, ਸਾਰਾ ਖਜ਼ਾਨਾ ਸਰਸਾ ਨਦੀ ਵਿੱਚ ਰੁੜ੍ਹ ਗਿਆ। ਕਿੰਨਾ ਗੁਰੂ ਇਤਿਹਾਸ ਸਰਸਾ ਨਦੀ ਵਿੱਚ ਰੁੜ੍ਹ ਗਿਆ। ਗੁਰੂ ਸਾਹਿਬ ਜੀ ਦੇ ਪਿਆਰੇ ਸਿੰਘ ਸਿੱਖ ਸ਼ਹੀਦ ਹੋ ਗਏ। ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਚਾਰ ਸਾਹਿਬਜ਼ਾਦੇ, ਮਾਤਾ ਜੀ, ਕਿੰਨਾ ਕੁਝ ਹੋਇਆ। ਪਰ ਇੰਨਾ ਸਭ ਕੁਝ ਹੋਣ ਦੇ ਬਾਵਜੂਦ ਵੀ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਇੱਕ ਚਿੱਠੀ, ਇੱਕ ਕਾਗਜ਼ ਸੰਭਾਲ ਕੇ ਰੱਖਿਆ, ਜਿਹਦੇ ਤੇ ਲਿਖਿਆ ਸੀ, ਤੁਸੀਂ ਸਾਡੇ ਗੁਰੂ ਨਹੀਂ, ਅਸੀਂ ਤੁਹਾਡੇ ਸਿੱਖ ਨਹੀਂ। ਉਹ ਚਿੱਠੀ, ਉਹ ਬੇਦਾਵਾ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਇਸੇ ਦਿਨ ਲਈ ਸੰਭਾਲ ਕੇ ਰੱਖਿਆ ਸੀ।
ਕਿਉਂਕਿ ਉਹਨਾਂ ਨੂੰ ਪਤਾ ਸੀ, ਆਪਣੇ ਬੱਚਿਆਂ ਤੇ ਯਕੀਨ ਸੀ ਕਿ ਇੱਕ ਨਾ ਇੱਕ ਦਿਨ ਵਾਪਸ ਜ਼ਰੂਰ ਮੁੜ ਕੇ ਆਉਣਗੇ। ਇਹ ਮੇਰੇ ਹਨ, ਜਿਵੇਂ ਮੇਰੇ ਆਪਣੇ ਦੁਨਿਆਵੀ ਮਾਂ ਪਿਓ ਹਨ, ਇਹਨਾਂ ਨੂੰ ਵੀ ਆਪਣੇ ਬਾਰੇ ਪਤਾ ਹੈ ਸਾਡੀ ਪਹੁੰਚ ਕਿੱਥੋਂ ਤੱਕ ਹੈ। ਉਸੇ ਤਰ੍ਹਾਂ ਕਲਗੀਧਰ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਵੀ ਸਾਡੇ ਬਾਰੇ ਚੰਗੀ ਤਰ੍ਹਾਂ ਪਤਾ ਹੈ। ਉਹਨਾਂ ਨੂੰ ਸਾਡੇ ਬਾਰੇ ਖਾਸ ਕਰਕੇ ਜਿਨ੍ਹਾਂ ਨੂੰ ਉਹ ਆਪਣਾ ਇੱਕ ਵਾਰ ਬਣਾ ਲੈਂਦੇ ਹਨ, ਜਿਨ੍ਹਾਂ ਨੂੰ ਕਲਗੀਧਰ ਪਾਤਸ਼ਾਹ ਪਿਆਰ ਕਰਦੇ ਹਨ, ਫਿਰ ਉਹਨਾਂ ਦੇ ਉੱਤੇ ਸਦਾ ਹੀ ਮਿਹਰਬਾਨ ਰਹਿੰਦੇ ਹਨ। ਇਸ ਕਰਕੇ ਉਹਨਾਂ ਨੇ ਉਹ ਚਿੱਠੀ, ਉਹ ਬੇਦਾਵਾ ਆਪਣੇ ਕਮਰ ਕੱਸੇ ਵਿੱਚ ਰੱਖਿਆ ਹੋਇਆ ਸੀ। ਜਦੋਂ ਮਹਾਂ ਸਿੰਘ ਜੀ ਨੇ ਮੰਗ ਕੀਤੀ ਤਾਂ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਝੱਟ ਹੀ ਬੇਦਾਵਾ ਕੱਢ ਕੇ ਪਾੜ ਦਿੱਤਾ, ਉਹਨਾਂ ਨੂੰ ਬੰਧਨ ਤੋਂ ਮੁਕਤ ਕਰ ਦਿੱਤਾ, ਉਹਨਾਂ ਦੀ ਟੁੱਟੀ ਗੰਢ ਲਈ। ਤੇ ਸਾਧ ਸੰਗਤ ਜੀ, ਜੇਕਰ ਮਹਾਰਾਜ ਸੱਚੇ ਪਾਤਸ਼ਾਹ ਜੀ ਉਹਨਾਂ ਦੇ ਇੰਨੇ ਦਿਆਲ ਹੋ ਸਕਦੇ ਹਨ, ਫਿਰ ਸਾਡੇ ਤੇ ਵੀ ਹੋ ਜਾਣਗੇ। ਅਸੀਂ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਅੱਗੇ ਇਹ ਬੇਨਤੀ ਕਰੀਏ ਤਾਂ ਸਹੀ ਕਿ ਮਹਾਰਾਜ ਸੱਚੇ ਪਾਤਸ਼ਾਹ ਸਾਨੂੰ ਵੀ ਬੰਧਨਾਂ ਤੋਂ ਮੁਕਤ ਕਰੋ, ਸਾਡੇ ਵੀ ਟੁੱਟੀ ਗੰਢ ਲਓ। ਮਹਾਰਾਜ ਸੱਚੇ ਪਾਤਸ਼ਾਹ ਜੀ ਬੜੇ ਦਿਆਲੂ ਤੇ ਕਿਰਪਾਲੂ ਹਨ। ਇਸ ਕਰਕੇ ਹਰ ਵੇਲੇ ਉੱਠਦਿਆਂ ਬਹਿੰਦਿਆਂ, ਖਾਸ ਕਰਕੇ ਇਸ ਮਹੀਨੇ ਵਿੱਚ, ਕਿਉਂਕਿ ਇਹ ਮਹੀਨਾ ਬੰਧਨ ਕਟਵਾਉਣ ਦਾ ਮਹੀਨਾ ਹੈ, ਟੁੱਟੀਆਂ ਗੰਢਵਾਉਣ ਦਾ ਮਹੀਨਾ ਹੈ। ਇਸ ਮਹੀਨੇ ਵਿੱਚ ਕਲਗੀਧਰ ਮਹਾਰਾਜ ਜੀ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕਰਦੇ ਰਹੋ ਕਿ ਹੇ ਸੱਚੇ ਪਾਤਸ਼ਾਹ, ਸਾਡੀ ਵੀ ਟੁੱਟੀ ਗੰਢ ਲਓ, ਆਪਣਾ ਬਣਾ ਲਓ, ਸਾਡੀਆਂ ਗਲਤੀਆਂ, ਗੁਨਾਹ, ਪਾਪ ਬਖਸ਼ ਦਿਓ। ਜਿਹੜੀ ਮਾੜੀ ਆਦਤ ਛੱਡਣੀ ਚਾਹੁੰਦੇ ਹੋ, ਉਹ ਮਾੜੀ ਆਦਤ ਛੱਡਣ ਦੇ ਲਈ ਪਰਮਾਤਮਾ ਅੱਗੇ ਅਰਦਾਸਾਂ ਬੇਨਤੀਆਂ ਕਰੋ। ਸਭ ਤੋਂ ਪਹਿਲਾਂ ਆਪਣੇ ਅੰਦਰ ਝਾਤ ਮਾਰੋ, ਸਾਡੇ ਅੰਦਰ ਕਿਹੜੀਆਂ ਮਾੜੀਆਂ ਆਦਤਾਂ ਤੇ ਕਿੰਨੇ ਕੁ ਔਗਣ ਹਨ ਜਿਹੜੇ ਸਾਨੂੰ ਗੁਰੂ ਚਰਨਾਂ ਤੋਂ ਦੂਰ ਕਰ ਰਹੇ ਹਨ। ਸਾਧ ਸੰਗਤ ਜੀ, ਇੱਕ ਬੇਦਾਵਾ ਉਹ ਸੀ ਜਿਹੜਾ ਉਹ ਚਾਲੀ ਸਿੰਘਾਂ ਨੇ ਲਿਖਤੀ ਰੂਪ 'ਚ ਦਿੱਤਾ। ਇੱਕ ਬੇਦਾਵਾ ਉਹ ਹੈ ਜਿਹੜਾ ਅਸੀਂ ਗੁਰੂ ਸਾਹਿਬ ਦੇ ਬਚਨ ਨਾ ਮੰਨ ਕੇ ਹਰ ਰੋਜ਼ ਮਹਾਰਾਜ ਜੀ ਨੂੰ ਦੇ ਰਹੇ ਹਾਂ। ਲਿਖਤੀ ਰੂਪ ਵਿੱਚ ਭਾਵੇਂ ਨਹੀਂ ਆਪਾਂ ਲਿਖਦੇ, ਪਰ ਅਸੀਂ ਗੁਰੂ ਸਾਹਿਬ ਜੀ ਦੀ ਕਹੀ ਹੋਈ ਗੱਲ ਨੂੰ ਨਹੀਂ ਮੰਨਦੇ। ਗੁਰੂ ਸਾਹਿਬ ਜੀ ਨੂੰ ਬੇਦਾਵਾ ਹੀ ਤਾਂ ਦੇ ਰਹੇ ਹਾਂ। ਅਸੀਂ ਕਹਿ ਦਿੰਦੇ ਹਾਂ, ਮਹਾਰਾਜ ਸੱਚੇ ਪਾਤਸ਼ਾਹ ਅਸੀਂ ਤੁਹਾਡੇ ਸਿੱਖ ਨਹੀਂ, ਤੁਸੀਂ ਸਾਡੇ ਗੁਰੂ ਨਹੀਂ। ਤਾਂ ਫਿਰ ਪਹਿਲਾਂ ਆਪਣੇ ਅੰਦਰ ਝਾਤ ਮਾਰੀਏ ਕਿ ਅਸੀਂ ਕਿਹੜੇ ਕੰਮ ਗੁਰੂ ਸਾਹਿਬ ਜੀ ਦੇ ਦੱਸੇ ਅਨੁਸਾਰ ਕਰ ਰਹੇ ਹਾਂ। ਗੁਰੂ ਸਾਹਿਬ ਜੀ ਤੋਂ ਬੇਮੁਖ ਅੱਜ ਕੱਲ੍ਹ ਹੋ ਰਹੇ ਹਾਂ। ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਫਰਮਾਨ ਹੈ, ਉਹ ਸਾਨੂੰ ਹੁਕਮ ਹੈ ਕਿ ਰੋਜ਼ ਅੰਮ੍ਰਿਤ ਵੇਲੇ ਉੱਠੋ, ਉੱਠ ਕੇ ਨਿਤਨੇਮ ਕਰੋ, ਅੰਮ੍ਰਿਤ ਵੇਲਾ ਸੰਭਾਲ ਲਓ, ਗੁਰੂ ਸਾਹਿਬ ਦੇ ਕਹਿਣੇ ਵਿੱਚ ਰਹੋ, ਆਗਿਆਕਾਰੀ ਬੱਚੇ ਬਣ ਜਾਓ। ਪਰ ਜੇ ਅੰਮ੍ਰਿਤ ਵੇਲੇ ਨਹੀਂ ਉੱਠਦੇ, ਨਿਤਨੇਮ ਨਹੀਂ ਕਰ ਸਕਦੇ, ਤਾਂ ਸਮਝੋ ਸਾਡੇ ਵੱਲੋਂ ਵੀ ਬੇਦਾਵਾ ਹੀ ਹੈ।
ਅਸੀਂ ਗੁਰੂ ਸਾਹਿਬ ਜੀ ਆਗਿਆ ਤੋਂ ਬਾਹਰ ਹਾਂ ਤੇ ਜੇ ਗੁਰੂ ਸਾਹਿਬ ਜੀ ਦੇ ਦੱਸੇ ਅਨੁਸਾਰ ਚੱਲ ਰਹੇ ਹਾਂ ਤਾਂ ਸੱਚੇ ਪਾਤਸ਼ਾਹ ਜੀ ਦੇ ਅਨੁਸਾਰ ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਸਿੰਘ ਬਣ ਜਾਣਾ ਹੈ। ਅੰਮ੍ਰਿਤ ਵੇਲੇ ਨਾਲ ਜੁੜਨਾ ਹੈ। ਤੁਰਦਿਆਂ ਫਿਰਦਿਆਂ, ਉੱਠਦਿਆਂ ਬਹਿੰਦਿਆਂ ਪਰਮਾਤਮਾ ਜੀ ਦੇ ਨਾਮ ਦਾ ਸਿਮਰਨ ਕਰਨਾ ਹੈ। ਆਪਣੀ ਕਿਰਤ ਕਮਾਈ ਸੱਚੀ ਤੇ ਸੁੱਚੀ ਕਰਨੀ ਹੈ, ਉਸ ਵਿੱਚੋਂ ਵੀ ਦਸਵੰਧ ਕੱਢਣਾ ਹੈ। ਉਹਨਾਂ ਦੇ ਪਾਏ ਹੋਏ ਪੂਰਨਿਆਂ ਤੇ ਚੱਲਣਾ ਹੈ। ਉਹਨਾਂ ਦੀ ਆਗਿਆ ਵਿੱਚ ਰਹਿ ਕੇ ਹੀ ਹਰ ਕੰਮ ਕਰਨਾ ਹੈ, ਕਿਉਂਕਿ ਆਪਣੇ ਬਾਰੇ ਤਾਂ ਉਹ ਸਤਿਗੁਰ ਸੱਚੇ ਪਾਤਸ਼ਾਹ ਜੀ ਜਾਣਦੇ ਹਨ ਤੇ ਜਾਂ ਫਿਰ ਅਸੀਂ ਖੁਦ ਜਾਣਦੇ ਹਾਂ। ਆਪਣੀ ਸੱਚਾਈ ਕੀ ਹੈ, ਅਸੀਂ ਕਿੰਨੇ ਕੁ ਪਾਣੀ 'ਚ ਹਾਂ। ਆਪਣੇ ਅੰਦਰ ਝਾਤ ਮਾਰਨੀ ਹੈ। ਆਪਣੇ ਅੰਦਰ ਜਿਹੜੇ ਗੁਨਾਹ ਤੇ ਪਾਪ ਕੀਤੇ ਹੋਏ ਹਨ, ਉਹਨਾਂ ਦੇ ਲਈ ਪਰਮਾਤਮਾ ਜੀ ਦੇ ਕੋਲੋਂ ਮਾਫੀ ਮੰਗਣੀ ਹੈ। ਉੱਠਦਿਆਂ ਬਹਿੰਦਿਆਂ, ਤੁਰਦਿਆਂ ਫਿਰਦਿਆਂ ਪਰਮਾਤਮਾ ਅੱਗੇ ਅਰਦਾਸਾਂ ਬੇਨਤੀਆਂ ਕਰਿਆ ਕਰੋ ਤੇ ਜੋ ਵੀ ਦਾਤਾਂ ਪਰਮਾਤਮਾ ਜੀ ਨੇ ਤੁਹਾਨੂੰ ਦਿੱਤੀਆਂ ਹਨ, ਉਹਨਾਂ ਦੇ ਲਈ ਪਰਮਾਤਮਾ ਜੀ ਦਾ ਹਰ ਸਾਹ ਨਾਲ ਸ਼ੁਕਰਾਨਾ ਕਰਿਆ ਕਰੋ। ਸਾਧ ਸੰਗਤ ਜੀ, ਇਸ ਮਹੀਨੇ ਵਿੱਚ ਕੀਤੀ ਹੋਈ ਭਜਨ ਬੰਦਗੀ, ਚੰਗੇ ਕੰਮਾਂ ਦਾ ਫਲ ਸਾਨੂੰ ਬਾਰਾਂ ਗੁਣਾ ਹੋ ਕੇ ਮਿਲਦਾ ਹੈ। ਜਿਸ ਬੰਦੇ ਨੇ ਕਹਿੰਦੇ ਕਿ ਇਹ ਮਹੀਨਾ ਸੰਭਾਲ ਲਿਆ, ਹਰ ਰੋਜ਼ ਅੰਮ੍ਰਿਤ ਵੇਲੇ ਉੱਠਿਆ, ਉਹਨੂੰ ਪੂਰੇ ਸਾਲ ਜਿੰਨਾ ਫਲ ਮਿਲ ਜਾਵੇਗਾ। ਸੋ ਇੰਨਾ ਪਾਵਰਫੁਲ ਮਹੀਨਾ ਹੈ। ਇਸ ਕਰਕੇ ਇਸ ਮਹੀਨੇ ਦਾ ਇੱਕ ਪਲ ਤੇ ਇੱਕ ਛਿਨ ਬਿਰਥਾ ਨਹੀਂ ਜਾਣੇ ਚਾਹੀਦੇ। ਅੰਮ੍ਰਿਤ ਵੇਲੇ ਉੱਠਣਾ ਹੈ, ਉੱਠ ਕੇ ਨਿਤਨੇਮ ਕਰਨਾ ਹੈ। ਰਾਤ ਨੂੰ ਵੀ ਤੁਸੀਂ ਰਹਿਰਾਸ ਸਾਹਿਬ ਤੇ ਕੀਰਤਨ ਸੋਹਿਲਾ ਸਾਹਿਬ ਦੀ ਬਾਣੀ ਦਾ ਜਾਪ ਕਰਕੇ ਫਿਰ ਹੀ ਸੌਣਾ ਹੈ ਤੇ ਰਾਤ ਨੂੰ ਵੀ ਸੌਣ ਲੱਗਿਆ ਵਾਹਿਗੁਰੂ ਵਾਹਿਗੁਰੂ ਨਾਮ ਦਾ ਜਾਪ ਸਿਮਰਨ ਕਰਨਾ ਤੇ ਸਵੇਰੇ ਉੱਠਦਿਆਂ ਬਹਿੰਦਿਆਂ ਹਰ ਵੇਲੇ ਵਾਹਿਗੁਰੂ ਵਾਹਿਗੁਰੂ ਤੁਹਾਡੀ ਰਸਨਾ ਤੇ ਹੋਣਾ ਚਾਹੀਦਾ ਹੈ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।